ਪਤੀ ਹੋ ਜਾਵੇਗਾ ਧਨਵਾਨ, ਔਰਤਾਂ ਇਸ ਦਿਨ ਜ਼ਰੂਰ ਧੋਣ ਵਾਲ। ਦੋਸਤੋ, ਸੁਹਾਗਨ ਔਰਤਾਂ ਨੂੰ ਹਫ਼ਤੇ ਵਿੱਚ ਇਹ 3 ਦਿਨ ਵਾਲ ਕਦੇ ਨਹੀਂ ਧੋਣੇ ਚਾਹੀਦੇ, ਨਹੀਂ ਤਾਂ ਪਛਤਾਉਣਾ ਪੈ ਸਕਦਾ ਹੈ। ਤੇ ਵਾਲ ਧੋਣ ਦਾ ਸ਼ੁਭ ਦਿਨ ਕਿਹੜਾ ਹੈ, ਇਹ ਵੀ ਇਸ ਵੀਡੀਓ 'ਚ ਜਾਣਾਂਗੇ। ਨਾਲ ਹੀ ਅਸੀਂ ਇਹ ਵੀ ਜਾਣਾਂਗੇ ਕਿ ਸੁਹਾਗਨ ਔਰਤਾਂ ਬਿਨਾਂ ਵਾਲ ਧੋਏ ਵੀ ਕਿਵੇਂ ਵਰਤ ਕਰ ਸਕਦੀਆਂ ਹਨ ਜਾਂ ਕਿਸੇ ਪੂਜਾ ਜਾਂ ਸ਼ੁਭ ਕੰਮ ਵਿੱਚ ਸ਼ਾਮਲ ਹੋ ਸਕਦੀਆਂ ਹਨ। ਇਸ ਤੋਂ ਇਲਾਵਾ ਅਸੀਂ ਉਹਨਾਂ ਔਰਤਾਂ ਦੀਆਂ ਕੁਝ ਆਮ ਗਲਤੀਆਂ ਬਾਰੇ ਗੱਲ ਕਰਾਂਗੇ ਜਿਨ੍ਹਾਂ ਕਾਰਨ ਘਰ 'ਚ ਬਰਬਾਦੀ ਆਉਂਦੀ ਹੈ। ਦੋਸਤੋ, ਹਿੰਦੂ ਧਰਮ ਸ਼ਾਸਤਰ ਵਿੱਚ ਕਈ ਪਰੰਪਰਾਵਾਂ ਤੇ ਰੀਤੀ ਰਿਵਾਜਾਂ ਦਾ ਖਾਸ ਮਹੱਤਵ ਹੈ। ਵਿਆਹ ਤੇ ਅੰਤਿਮ ਸੰਸਕਾਰ ਤੋਂ ਇਲਾਵਾ ਕਈ ਪਰੰਪਰਾਵਾਂ ਭਾਰਤੀ ਹਿੰਦੂ ਸਮਾਜ ਵਿੱਚ ਅੱਜ ਵੀ ਪ੍ਰਚਲਿਤ ਹਨ। ਇਹਨਾਂ ਪਰੰਪਰਾਵਾਂ ਅਨੁਸਾਰ ਸੁਹਾਗਨ ਔਰਤਾਂ ਨੂੰ ਹਰ ਰੋਜ਼ ਕੁਝ ਕੰਮ ਕਰਨ ਤੋਂ ਪਹਿਲਾਂ ਸ਼ੁਭ ਜਾਂ ਅਸ਼ੁਭ ਦਾ ਧਿਆਨ ਰੱਖਣਾ ਚਾਹੀਦਾ ਹੈ, ਕਿਉਂਕਿ ਇਹ ਤਾਂ ਪਤਾ ਹੀ ਹੋਵੇਗਾ ਕਿ ਧਰਮ ਸ਼ਾਸਤਰਾਂ ਦੇ ਅਨੁਸਾਰ ਵਿਸ਼ੇਸ਼ ਦਿਨਾਂ ਤੋਂ ਇਲਾਵਾ ਸੁਹਾਗਨ ਔਰਤਾਂ ਨੂੰ ਆਪਣੇ ਵਾਲ ਧੋਣ ਤੋਂ ਮਨ੍ਹਾ ਕੀਤਾ ਗਿਆ ਹੈ। ਜੇਕਰ ਸੁਹਾਗਨ ਔਰਤਾਂ ਹਫ਼ਤੇ ਦੇ ਕੁਝ ਖਾਸ ਦਿਨ ਵਿੱਚ ਵਾਲ ਧੋਂਦੀਆਂ ਹਨ ਤਾਂ ਇਸ ਕਰਕੇ ਉਹਨਾਂ ਦੇ ਪਤੀ ਤੇ ਬੁਰਾ ਪ੍ਰਭਾਵ ਪੈ ਸਕਦਾ ਹੈ ਤੇ ਪਰਿਵਾਰ ਨੂੰ ਵੀ ਨੁਕਸਾਨ ਹੋ ਸਕਦਾ ਹੈ। ਆਓ ਜਾਣਦੇ ਹਾਂ ਕਿ ਉਹ ਦਿਨ ਕਿਹੜੇ ਹਨ, ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਮਾਤਾ ਲਕਸ਼ਮੀ ਦਾ ਆਸ਼ੀਰਵਾਦ ਤੁਹਾਡੇ ਘਰ ਤੇ ਹਮੇਸ਼ਾ ਬਣਿਆ ਰਹੇ ਤੇ ਇਸ ਵੀਡੀਓ ਨੂੰ ਇੱਕ ਲਾਈਕ ਕਰੋ ਤੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਨਾਲ ਹੀ ਕਮੈਂਟ ਬਾਕਸ ਵਿੱਚ ਜੈ ਮਾਂ ਲਕਸ਼ਮੀ ਜ਼ਰੂਰ ਲਿਖੋ। ਦੋਸਤੋ, ਸਭ ਤੋਂ ਪਹਿਲਾਂ ਅਸੀਂ ਜਾਣਦੇ ਹਾਂ ਕਿ ਕਿਸ ਦਿਨ ਸੁਹਾਗਨ ਔਰਤਾਂ ਨੂੰ ਵਾਲ ਨਹੀਂ ਧੋਣੇ ਚਾਹੀਦੇ ਤੇ ਕਿਸ ਦਿਨ ਵਾਲ ਧੋਣੇ ਚਾਹੀਦੇ ਹਨ। ਵੀਡੀਓ ਨੂੰ ਆਖਰ ਤੱਕ ਜ਼ਰੂਰ ਦੇਖਣਾ। ਨੰਬਰ 1, ਬੁੱਧਵਾਰ। ਬੁੱਧਵਾਰ ਦੇ ਦਿਨ ਖਾਸ ਕਰਕੇ ਕਵਾਰੀਆਂ ਕੁੜੀਆਂ ਨੂੰ ਵਾਲ ਨਹੀਂ ਧੋਣੇ ਚਾਹੀਦੇ। ਜੇਕਰ ਕੋਈ ਕੁਵਾਰੀ ਕੁੜੀ ਬੁੱਧਵਾਰ ਦੇ ਦਿਨ ਆਪਣੇ ਵਾਲਾਂ ਨੂੰ ਧੋਂਦੀ ਹੈ ਤਾਂ ਉਸਦੇ ਭਰਾ ਤੇ ਕੋਈ ਵੱਡੀ ਆਫਤ ਆ ਸਕਦੀ ਹੈ, ਜਿਸ ਦਾ ਤੁਸੀਂ ਅੰਦਾਜ਼ਾ ਵੀ ਨਹੀਂ ਲਗਾ ਸਕਦੇ। ਇਸ ਲਈ ਜਿੰਨਾ ਹੋ ਸਕੇ ਬੁੱਧਵਾਰ ਦੇ ਦਿਨ ਕਵਾਰੀਆਂ ਕੁੜੀਆਂ ਨੂੰ ਵਾਲ ਨਹੀਂ ਧੋਣੇ ਚਾਹੀਦੇ। ਨੰਬਰ 2, ਵੀਰਵਾਰ। ਜੇਕਰ ਕੋਈ ਸੁਹਾਗਨ ਔਰਤ ਵੀਰਵਾਰ ਦੇ ਦਿਨ ਆਪਣੇ ਵਾਲਾਂ ਨੂੰ ਧੋਂਦੀ ਹੈ ਤਾਂ ਉਸਦੇ ਪਤੀ ਦੀ ਉਮਰ ਘਟ ਜਾਂਦੀ ਹੈ। ਸੁਹਾਗਨ ਔਰਤਾਂ ਨੂੰ ਭੁੱਲ ਕੇ ਵੀ ਵੀਰਵਾਰ ਦੇ ਦਿਨ ਆਪਣੇ ਵਾਲ ਨਹੀਂ ਧੋਣੇ ਚਾਹੀਦੇ ਤੇ ਨਾ ਹੀ ਮਰਦਾਂ ਨੂੰ ਵੀਰਵਾਰ ਦੇ ਦਿਨ ਨਹੁੰ ਤੇ ਵਾਲ ਕਟਵਾਉਣੇ ਚਾਹੀਦੇ ਹਨ। ਤੁਹਾਨੂੰ ਵੀਰਵਾਰ ਦੇ ਦਿਨ ਘਰੇ ਪੋਚਾ ਵੀ ਨਹੀਂ ਲਗਾਉਣਾ ਚਾਹੀਦਾ ਤੇ ਨਾ ਹੀ ਵੀਰਵਾਰ ਦੇ ਦਿਨ ਕੱਪੜੇ ਆਦਿ ਧੋਣੇ ਚਾਹੀਦੇ ਹਨ। ਜੇਕਰ ਤੁਸੀਂ ਇਸ ਤਰ੍ਹਾਂ ਕਰਦੇ ਹੋ ਤਾਂ ਤੁਹਾਡੇ ਪਰਿਵਾਰ ਤੇ ਵੱਡੀ ਮੁਸ਼ਕਲ ਆ ਸਕਦੀ ਹੈ।
ਨੰਬਰ 3, ਸੋਮਵਾਰ। ਜੇਕਰ ਕੋਈ ਵਿਆਹੁਤਾ ਔਰਤ ਸੋਮਵਾਰ ਦੇ ਦਿਨ ਵਾਲ ਧੋਂਦੀ ਹੈ ਤਾਂ ਉਸ ਦੇ ਧੀਆਂ ਪੁੱਤਾਂ ਤੇ ਕੋਈ ਵੱਡਾ ਸੰਕਟ ਆਉਣ ਦੀ ਸੰਭਾਵਨਾ ਬਣ ਜਾਂਦੀ ਹੈ। ਪਰਿਵਾਰ ਨੂੰ ਕਿਸੇ ਵੱਡੇ ਆਰਥਿਕ ਸੰਕਟ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਕਰਕੇ ਵਿਆਹੀਆਂ ਔਰਤਾਂ ਨੂੰ ਸੋਮਵਾਰ ਦੇ ਦਿਨ ਵਾਲ ਕਦੇ ਨਹੀਂ ਧੋਣੇ ਚਾਹੀਦੇ। ਪਰਿਵਾਰ ਨੂੰ ਮੁਸ਼ਕਲਾਂ ਤੋਂ ਬਚਾਉਣ ਲਈ ਔਰਤਾਂ ਨੂੰ ਇਹਨਾਂ ਨਿਯਮਾਂ ਦਾ ਪਾਲਣ ਕਰਨਾ ਚਾਹੀਦਾ ਹੈ। ਆਓ ਹੁਣ ਜਾਣਦੇ ਹਾਂ ਕਿ ਕਿਸ ਦਿਨ ਔਰਤਾਂ ਨੂੰ ਵਾਲ ਜ਼ਰੂਰ ਧੋਣੇ ਚਾਹੀਦੇ ਹਨ। ਦੋਸਤੋ, ਸ਼ੁੱਕਰਵਾਰ ਦੇ ਦਿਨ ਔਰਤਾਂ ਨੂੰ ਵਾਲ ਜ਼ਰੂਰ ਧੋਣੇ ਚਾਹੀਦੇ ਹਨ। ਇਸ ਨਾਲ ਘਰ ਵਿੱਚ ਬਰਕਤ ਆਉਂਦੀ ਹੈ ਤੇ ਤੁਹਾਡੇ ਘਰ ਵਿੱਚ ਖੁਸ਼ਹਾਲੀ ਵੱਧਦੀ ਹੈ। ਜੋ ਸੁਹਾਗਨ ਔਰਤਾਂ ਸ਼ੁੱਕਰਵਾਰ ਦੇ ਦਿਨ ਵਾਲ ਧੋਂਦੀਆਂ ਹਨ, ਉਹਨਾਂ ਦੇ ਪਤੀ ਜਲਦੀ ਹੀ ਧਨਵਾਨ ਬਣਦੇ ਹਨ। ਜੇਕਰ ਕਿਸੇ ਕਾਰਨ ਤੁਸੀਂ ਵਾਲ ਨਾ ਧੋ ਸਕੋ ਤਾਂ ਤੁਹਾਨੂੰ ਕਿਸੇ ਸ਼ੁਭ ਕੰਮ 'ਚ ਜਾਂ ਪੂਜਾ ਵਿੱਚ ਸ਼ਾਮਲ ਹੋਣਾ ਹੋਵੇ ਜਾਂ ਕੋਈ ਵਰਤ ਕਰਨਾ ਹੋਵੇ ਤਾਂ ਬਿਨਾਂ ਵਾਲ ਧੋਤੇ ਵੀ ਤੁਸੀਂ ਸ਼ਾਮਲ ਹੋ ਸਕਦੇ ਹੋ। ਬਸ ਇਸ ਦੇ ਲਈ ਸੁਹਾਗਨ ਔਰਤਾਂ ਨੂੰ ਆਪਣੀ ਮਾਂਗ ਵਿੱਚ ਸੰਧੂਰ ਲਗਾ ਲੈਣਾ ਚਾਹੀਦਾ ਹੈ। ਇਸ ਤੋਂ ਬਾਅਦ ਤੁਸੀਂ ਕਿਸੇ ਵੀ ਪੂਜਾ ਜਾਂ ਧਾਰਮਿਕ ਪਵਿੱਤਰ ਕੰਮ ਵਿੱਚ ਬਿਨਾਂ ਵਾਲ ਧੋਏ ਵੀ ਸ਼ਾਮਲ ਹੋ ਸਕਦੇ ਹੋ। ਹਾਲਾਂਕਿ ਮਰਦਾਂ ਲਈ ਧਾਰਮਿਕ ਕੰਮਾਂ 'ਚ ਸ਼ਾਮਲ ਹੋਣ ਤੋਂ ਪਹਿਲਾਂ ਵਾਲ ਧੋਣਾ ਜ਼ਰੂਰੀ ਹੈ। ਦੋਸਤੋ, ਔਰਤਾਂ ਦੀ ਮਾਂਗ ਦੇ ਸੰਧੂਰ ਨੂੰ ਗੰਗਾ ਸਥਾਨ ਮੰਨਿਆ ਜਾਂਦਾ ਹੈ। ਸ਼ਾਸਤਰਾਂ 'ਚ ਇਸ ਨੂੰ ਬੇਹੱਦ ਪਵਿੱਤਰ ਮੰਨਿਆ ਜਾਂਦਾ ਹੈ। ਇਸ ਲਈ ਵਿਆਹੇ ਜੋੜੇ ਤੇ ਮਾਂ ਦਾ ਆਸ਼ੀਰਵਾਦ ਹਮੇਸ਼ਾ ਬਣਿਆ ਰਹਿੰਦਾ ਹੈ। ਪਰ ਦੋਸਤੋ, ਮਾਂਗ ਵਿੱਚ ਸੰਧੂਰ ਲਗਾਉਂਦੇ ਸਮੇਂ ਔਰਤਾਂ ਕੁਝ ਇਹੋ ਜਿਹੀਆਂ ਗਲਤੀਆਂ ਕਰ ਬੈਠਦੀਆਂ ਹਨ ਜਿਸ ਦੀ ਵਜ੍ਹਾ ਨਾਲ ਉਹਨਾਂ ਨੂੰ ਇਸ ਦਾ ਫਲ ਨਹੀਂ ਮਿਲਦਾ, ਬਲਕਿ ਉਹਨਾਂ ਦੇ ਪਤੀ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇੱਥੋਂ ਤੱਕ ਕਿ ਘਰ ਵਿੱਚ ਬਰਬਾਦੀ ਆਉਣ ਲੱਗਦੀ ਹੈ ਤੇ ਪਤੀ ਪਤਨੀ ਵਿੱਚ ਕਲੇਸ਼ ਵਧਣ ਲੱਗਦਾ ਹੈ। ਆਓ ਜਾਣਦੇ ਹਾਂ ਸੰਧੂਰ ਲਗਾਉਂਦੇ ਸਮੇਂ ਤੁਹਾਨੂੰ ਕੀ ਗਲਤੀਆਂ ਨਹੀਂ ਕਰਨੀਆਂ ਚਾਹੀਦੀਆਂ। ਨੰਬਰ 1, ਕੁਝ ਔਰਤਾਂ ਨੂੰ ਸੰਧੂਰ ਲਗਾਉਣ 'ਚ ਬਹੁਤ ਹੀ ਜ਼ਿਆਦਾ ਸ਼ਰਮ ਮਹਿਸੂਸ ਹੁੰਦੀ ਹੈ ਤੇ ਉਹ ਆਪਣੇ ਸੰਧੂਰ ਨੂੰ ਮਾਂਗ ਵਿੱਚ ਲੁਕੋ ਲੈਂਦੀਆਂ ਹਨ। ਪਰ ਜੋ ਔਰਤਾਂ ਆਪਣੇ ਸੰਧੂਰ ਨੂੰ ਮਾਂਗ ਵਿੱਚ ਲੁਕੋ ਲੈਂਦੀਆਂ ਹਨ ਜਾਂ ਥੋੜ੍ਹਾ ਜਿਹਾ ਸੰਧੂਰ ਲਗਾਉਂਦੀਆਂ ਹਨ, ਉਹਨਾਂ ਦੇ ਪਤੀ ਨੂੰ ਸਮਾਜ ਵਿੱਚ ਮਾਨ ਸਨਮਾਨ ਨਹੀਂ ਮਿਲਦਾ। ਨੰਬਰ 2, ਜੋ ਔਰਤਾਂ ਸੰਧੂਰ ਜ਼ਿਆਦਾ ਲੰਬਾ ਲਗਾਉਂਦੀਆਂ ਹਨ, ਉਹਨਾਂ ਦੇ ਪਤੀ ਨੂੰ ਸਮਾਜ ਵਿੱਚ ਮਾਨ ਸਨਮਾਨ ਖੂਬ ਮਿਲਦਾ ਹੈ। ਹਰ ਪਾਸੇ ਉਹਨਾਂ ਦੇ ਪਤੀ ਦੀ ਇੱਜ਼ਤ ਹੁੰਦੀ ਹੈ ਤੇ ਉਹਨਾਂ ਦੇ ਪਤੀ ਆਪਣੇ ਟੀਚੇ ਨੂੰ ਪ੍ਰਾਪਤ ਕਰਨ ਵਿੱਚ ਸਫਲ ਰਹਿੰਦੇ ਹਨ। ਇਸੇ ਤਰ੍ਹਾਂ ਕੁਝ ਹੋਰ ਗੱਲਾਂ ਹਨ ਜਿਨ੍ਹਾਂ ਦਾ ਇੱਕ ਸੁਹਾਗਨ ਔਰਤ ਨੂੰ ਹਮੇਸ਼ਾ ਧਿਆਨ ਰੱਖਣਾ ਚਾਹੀਦਾ ਹੈ। ਦੋਸਤੋ, ਇੱਕ ਔਰਤ ਹੀ ਘਰ ਨੂੰ ਸਵਰਗ ਤੇ ਤਰੱਕੀ ਵੱਲ ਲਿਜਾ ਸਕਦੀ ਹੈ, ਪਰ ਕੁਝ ਕੰਮ ਇਹੋ ਜਿਹੇ ਹਨ ਜੋ ਔਰਤਾਂ ਨੂੰ ਭੁੱਲ ਕੇ ਵੀ ਨਹੀਂ ਕਰਨੇ ਚਾਹੀਦੇ, ਨਹੀਂ ਤਾਂ ਉਹਨਾਂ ਦੇ ਘਰ ਵਿੱਚੋਂ ਮਾਂ ਲਕਸ਼ਮੀ ਚਲੀ ਜਾਂਦੀ ਹੈ।
ਨੰਬਰ 1, ਜੇਕਰ ਔਰਤ ਘਰ 'ਚ ਖੁਦ ਝਾੜੂ ਪੋਚਾ ਲਗਾ ਰਹੀ ਹੈ ਤਾਂ ਇਹ ਕੰਮ ਹਮੇਸ਼ਾ ਸੂਰਜ ਚੜ੍ਹਨ ਤੋਂ ਪਹਿਲਾਂ ਕਰਨਾ ਚਾਹੀਦਾ ਹੈ। ਸੂਰਜ ਚੜ੍ਹਨ ਤੋਂ ਬਾਅਦ ਘਰ ਦੀ ਸਾਫ਼ ਸਫਾਈ ਕਰਨ ਨਾਲ ਘਰ ਵਿੱਚ ਦਰਿੱਦਰਤਾ ਆਉਂਦੀ ਹੈ। ਨੰਬਰ 2, ਸੂਰਜ ਚੜ੍ਹਨ ਤੋਂ ਬਾਅਦ ਵਾਲਾਂ 'ਚ ਕੰਘੀ ਕਰਨ ਨਾਲ ਵਾਸਤੂ ਦੋਸ਼ ਵੱਧਦਾ ਹੈ। ਸ਼ਾਮ ਦੇ ਸਮੇਂ ਵਾਲਾਂ ਵਿੱਚ ਕੰਘੀ ਕਰਨ ਤੋਂ ਬਚੋ, ਇਸ ਨਾਲ ਮਾਂ ਲਕਸ਼ਮੀ ਨਾਰਾਜ਼ ਹੋ ਸਕਦੀ ਹੈ। ਨੰਬਰ 3, ਔਰਤਾਂ ਨੂੰ ਰਸੋਈ ਘਰ ਵਿੱਚ ਇਸ਼ਨਾਨ ਕਰਨ ਤੋਂ ਬਾਅਦ ਹੀ ਜਾਣਾ ਚਾਹੀਦਾ ਹੈ। ਇਸ਼ਨਾਨ ਕਰਨ ਤੋਂ ਪਹਿਲਾਂ ਰਸੋਈ ਘਰ ਵਿੱਚ ਜਾਣਾ ਨਹੀਂ ਚਾਹੀਦਾ। ਨੰਬਰ 4, ਇਹੋ ਜਿਹਾ ਘਰ ਜਿੱਥੇ ਔਰਤ ਹਮੇਸ਼ਾ ਗੁੱਸੇ ਵਿੱਚ ਰਹਿੰਦੀ ਹੈ ਤੇ ਕਦੇ ਵੀ ਖੁਸ਼ ਨਹੀਂ ਰਹਿੰਦੀ, ਉੱਥੇ ਮਾਂ ਲਕਸ਼ਮੀ ਦੀ ਕਿਰਪਾ ਚਲੀ ਜਾਂਦੀ ਹੈ। ਨੰਬਰ 5, ਕਿਹਾ ਜਾਂਦਾ ਹੈ ਕਿ ਘਰ ਦੀ ਔਰਤ ਦੁਆਰਾ ਕਦੇ ਵੀ ਝਾੜੂ ਨੂੰ ਲੱਤ ਨਹੀਂ ਮਾਰੀ ਜਾਣੀ ਚਾਹੀਦੀ। ਘਰ ਦੀਆਂ ਔਰਤਾਂ ਨੂੰ ਕਦੇ ਵੀ ਘਰ ਦੇ ਅੰਦਰ ਜੂਠੇ ਭਾਂਡੇ ਨਹੀਂ ਰੱਖਣੇ ਚਾਹੀਦੇ। ਘਰ ਦੀਆਂ ਔਰਤਾਂ ਦੀ ਆਦਤ ਹੁੰਦੀ ਹੈ ਕਿ ਉਹ ਤਵਾ ਤੇ ਕੜਾਹੀ ਨੂੰ ਰਸੋਈ ਵਿੱਚ ਜੂਠਾ ਰੱਖ ਕੇ ਹੀ ਸੌਣ ਲਈ ਚਲੀਆਂ ਜਾਂਦੀਆਂ ਹਨ। ਜੇਕਰ ਤੁਸੀਂ ਵੀ ਆਪਣੇ ਘਰ ਵਿੱਚ ਇਸ ਤਰ੍ਹਾਂ ਕਰਦੇ ਹੋ ਤਾਂ ਇਹੋ ਜਿਹੇ ਘਰ 'ਚ ਕਦੇ ਵੀ ਮਾਂ ਲਕਸ਼ਮੀ ਰੁਕਦੀ ਨਹੀਂ। ਮਾਂ ਲਕਸ਼ਮੀ ਇਹੋ ਜਿਹੇ ਘਰ 'ਚ ਕਦੇ ਵੀ ਵਾਸ ਨਹੀਂ ਕਰਦੀ। ਇਹ ਗਰੀਬੀ ਤੇ ਦੁੱਖ ਦਾ ਕਾਰਨ ਬਣਦੀ ਹੈ। ਨੰਬਰ 6, ਔਰਤ ਨੂੰ ਕਿਸੇ ਨੂੰ ਵੀ ਆਪਣੀ ਸੰਧੂਰਦਾਨੀ ਕਦੇ ਨਹੀਂ ਦੇਣੀ ਚਾਹੀਦੀ। ਸੁਹਾਗਨ ਔਰਤਾਂ ਕਦੇ ਵੀ ਆਪਣੇ ਸੰਧੂਰ ਦੀ ਡੱਬੀ, ਜਿਸ ਵਿੱਚ ਤੁਸੀਂ ਸੰਧੂਰ ਰੱਖਦੇ ਹੋ, ਕਦੇ ਵੀ ਕਿਸੇ ਨੂੰ ਨਾ ਦਿਓ ਤੇ ਜਦੋਂ ਤੁਸੀਂ ਸੰਧੂਰ ਲਗਾਓ ਤਾਂ ਹਮੇਸ਼ਾ ਇਕੱਲੇ ਵਿੱਚ ਲਗਾਓ ਜਾਂ ਫਿਰ ਸਿਰ ਤੇ ਪੱਲਾ ਕਰਕੇ ਹੀ ਲਗਾਓ, ਨਹੀਂ ਤਾਂ ਤੁਹਾਨੂੰ ਨਜ਼ਰ ਲੱਗ ਸਕਦੀ ਹੈ, ਤੁਹਾਡਾ ਰਿਸ਼ਤਾ ਵਿਗੜ ਸਕਦਾ ਹੈ। ਸੁਹਾਗਨ ਔਰਤਾਂ ਆਪਣੇ ਹੱਥ ਦੀਆਂ ਚੂੜੀਆਂ ਤੇ ਪੈਰ ਵਿੱਚ ਪਾਏ ਜਾਣ ਵਾਲੀ ਪੰਜੇਬ ਕਿਸੇ ਵੀ ਨਾਲ ਸ਼ੇਅਰ ਨਾ ਕਰੋ ਤੇ ਖਾਸ ਕਰਕੇ ਆਪਣੀਆਂ ਬਿਛੀਆਂ ਨੂੰ ਬਿਲਕੁਲ ਵੀ ਕਿਸੇ ਨੂੰ ਦੇਣ ਦੀ ਗਲਤੀ ਨਾ ਕਰੋ। ਇਸ ਤਰ੍ਹਾਂ ਕਰਨਾ ਬਹੁਤ ਹੀ ਜ਼ਿਆਦਾ ਅਸ਼ੁਭ ਮੰਨਿਆ ਜਾਂਦਾ ਹੈ। ਇਸੇ ਤਰ੍ਹਾਂ ਆਪਣੇ ਮੱਥੇ ਦੀ ਬਿੰਦੀ ਵੀ ਕਦੇ ਕਿਸੇ ਨੂੰ ਨਹੀਂ ਦੇਣੀ ਚਾਹੀਦੀ। ਇਹ ਗਲਤੀ ਸੁਹਾਗਨ ਔਰਤਾਂ ਨੂੰ ਨਹੀਂ ਕਰਨੀ ਚਾਹੀਦੀ। ਜੇਕਰ ਤੁਸੀਂ ਆਪਣੇ ਪੈਰਾਂ ਦੀਆਂ ਬਿਛੀਆਂ, ਪੰਜੇਬ ਜਾਂ ਬਿੰਦੀ ਕਿਸੇ ਨੂੰ ਦਿੰਦੇ ਹੋ ਤਾਂ ਇਸ ਨਾਲ ਤੁਹਾਡੇ ਪਤੀ ਦੇ ਉੱਪਰ ਕਸ਼ਟ ਆਉਂਦੇ ਹਨ। ਦੋਸਤੋ, ਅੱਜ ਦੀ ਇਹ ਜਾਣਕਾਰੀ ਜੇਕਰ ਤੁਹਾਨੂੰ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਕਰਕੇ ਤੁਹਾਡੇ ਆਪਣੇ ਚੈਨਲ NK voice ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਤੇ ਕਮੈਂਟ ਬਾਕਸ ਵਿੱਚ ਜੈ ਮਾਂ ਲਕਸ਼ਮੀ ਜ਼ਰੂਰ ਲਿਖਣਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।